ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਰਹੇ ਹੋ ਤੁਸੀਂ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਨੌਜਵਾਨਾਂ ਦੇ ਵੱਲੋਂ ਹੁਣ ਇੱਕ ਹੋਰ ਦੇਸ਼ ਦੇ ਵਿੱਚ ਪ੍ਰਦਰਸ਼ਨ ਕਰਕੇ ਬਵਾਲ ਜਿਹੜਾ ਮਚਾ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਜੈਨਜ਼ੀ ਜਨਰੇਸ਼ਨ ਜਿਸ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਵੱਲੋਂ ਹੁਣ ਇੱਕ ਹੋਰ ਦੇਸ਼ ਦੇ ਵਿੱਚ ਸਰਕਾਰ ਨੂੰ ਗੋਡੇ ਟੇਕਣ ਦੇ ਉੱਤੇ ਮਜਬੂਰ ਕਰ ਦਿੱਤਾ, ਜਿਸ ਤੋਂ ਬਾਅਦ ਸੰਸਦ ਦੇ ਸਾਂਸਦ ਨੌਜਵਾਨਾਂ ਦੇ ਅੱਗੇ ਜਿਹੜਾ ਝੁਕੀ ਹੈ। ਜੀ ਹਾਂ, ਦੱਸ ਦਈਏ ਕਿ ਜਿੱਥੇ ਲਗਾਤਾਰ ਪ੍ਰਦਰਸ਼ਨ ਵੱਖ-ਵੱਖ ਇਲਾਕਿਆਂ ਦੇ ਵਿੱਚ, ਦੇਸ਼ਾਂ ਦੇ ਵਿੱਚ ਕੀਤੇ ਜਾ ਰਹੇ ਨੇ, ਉੱਥੇ ਹੀ ਦੱਖਣ ਪੂਰਬੀ ਏਸ਼ੀਆ ਦੇ ਤਿਮੋਰ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ। ਸੰਸਦ ਅਤੇ ਸਾਂਸਦ ਜਨਰੇਸ਼ਨ ਦੇ ਅੱਗੇ ਜਿਹੜਾ ਝੁਕੇ ਨੇ। ਨੌਜਵਾਨਾਂ ਦੇ ਗੁੱਸੇ ਅਤੇ ਵਿਰੋਧ ਪ੍ਰਦਰਸ਼ਨਾਂ ਨੂੰ ਵੇਖਦੇ ਹੋਏ ਸੰਸਦ ਮੈਂਬਰਾਂ ਨੇ ਕਾਨੂੰਨ ਦੇ ਵਿਰੁੱਧ ਵੋਟ ਪਾਈ ਹੈ। ਕਾਨੂੰਨ ਕਿਹੜਾ ਹੈ? ਉਹ ਕਾਨੂੰਨ ਜਿਹੜਾ ਸਾਬਕਾ ਰਾਸ਼ਟਰਪਤੀਆਂ, ਸਾਬਕਾ ਪੀਐਮ, ਮੰਤਰੀਆਂ ਤੇ ਸੰਸਦ ਮੈਂਬਰਾਂ ਨੂੰ ਜੀਵਨ ਭਰ ਪੈਨਸ਼ਨ ਦੇ ਯੋਗ ਬਣਾਉਣ ਵਾਲੇ ਕਾਨੂੰਨ ਦੇ ਵਿਰੁੱਧ ਵੋਟ ਜਿਹੜੀ ਪਾਈ ਹੈ। ਸੋ ਸੰਸਦ ਮੈਂਬਰਾਂ ਨੇ ਸੰਸਦ ਵਿੱਚ ਇੱਕ ਮਤਾ ਪਾਸ ਕਰਕੇ ਇਸ ਕਾਨੂੰਨ ਨੂੰ ਰੱਦ ਜਿਹੜਾ ਕੀਤਾ। ਸੋ ਤੁਸੀਂ ਵੇਖੋ, ਜਨਰੇਸ਼ਨ ਜੈਨਜ਼ੀ ਜਨਰੇਸ਼ਨ ਦਾ ਇੱਕ ਹੋਰ ਦੇਸ਼ ਦੇ ਵਿੱਚ ਬਵਾਲ ਦੇਖਣ ਨੂੰ ਮਿਲਿਆ, ਜਿੱਥੇ ਸਰਕਾਰ ਦੇ ਵੱਲੋਂ ਗੋਡੇ ਜਿਹੜੇ ਟੇਕਣੇ ਪਏ ਨੇ। ਭਾਰਤ ਦੇ ਗੁਆਂਢੀ ਦੇਸ਼ਾਂ ਸ਼੍ਰੀਲੰਕਾ, ਬੰਗਲਾਦੇਸ਼, ਨੇਪਾਲ ਤੋਂ ਹੁੰਦਾ ਹੋਇਆ ਜੈਨਜ਼ੀਆਂ ਦਾ ਇਹ ਵਿਰੋਧ ਪ੍ਰਦਰਸ਼ਨ ਦੱਖਣ ਪੂਰਬੀ ਏਸ਼ੀਆ ਦੇ ਛੋਟੇ ਦੇਸ਼ ਤੱਕ ਜਾ ਪਹੁੰਚਿਆ। ਇਹ ਪੂਰਬੀ ਤਿਮੋਰ ਪੈਂਦਾ ਹੈ, ਜਿੱਥੇ ਨੌਜਵਾਨਾਂ ਦੇ ਵੱਲੋਂ ਪ੍ਰਦਰਸ਼ਨ ਅਜਿਹਾ ਕੀਤਾ ਗਿਆ ਕਿ ਉੱਥੇ ਸੰਸਦ ਦੇ ਸਾਂਸਦਾਂ ਨੂੰ ਗੋਡੇ ਜਿਹੜੇ ਟੇਕਣੇ ਪਏ ਨੇ। ਅਸਲ ਦੇ ਵਿੱਚ ਦੱਸ ਦਈਏ, ਉਹ ਕਾਨੂੰਨ ਦੇ ਖਿਲਾਫ ਵੋਟ ਪਾਈ ਗਈ ਹੈ ਜੋ ਸਾਬਕਾ ਰਾਸ਼ਟਰਪਤੀਆਂ, ਸਾਬਕਾ ਪ੍ਰਧਾਨ ਮੰਤਰੀਆਂ, ਮੰਤਰੀਆਂ ਤੇ ਸੰਸਦਾਂ ਦੇ ਜਿਹੜੀ ਪੈਨਸ਼ਨ ਲੱਗਦੀ ਸੀ, ਉਸ ਦੇ ਹੱਕਦਾਰ ਜਿਹੜੇ ਉਹਨਾਂ ਨੂੰ ਬਣਾਇਆ ਜਾਂਦਾ ਸੀ, ਉਸੇ ਨੂੰ ਲੈ ਕੇ ਸੰਸਦਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਮਗਰੋਂ ਜਿਹੜਾ ਇਸ ਕਾਨੂੰਨ ਨੂੰ ਸੰਸਦ ਤੇ ਪ੍ਰਸਤਾਵ ਜਿਹੜਾ ਪਾਰਿਤ ਕਰਕੇ ਰੱਦ ਕਰ ਦਿੱਤਾ ਹੈ। ਇੱਥੇ ਦੱਸ ਦਈਏ ਕਿ ਜਿਹੜਾ ਪੂਰਬੀ ਤਿਮੋਰ ਹੈ, ਇੱਕ ਗਰੀਬ ਦੇਸ਼ ਹੈ, ਲੇਕਿਨ ਇੱਥੇ ਸਾਬਕਾ ਰਾਸ਼ਟਰਪਤੀਆਂ, ਸਾਬਕਾ ਪ੍ਰਧਾਨ ਮੰਤਰੀਆਂ, ਮੰਤਰੀ ਤੇ ਜਿਹੜੇ ਸਾਬਕਾ ਸੰਸਦ ਸੀ, ਉਹਨਾਂ ਨੂੰ ਭਾਰੀ ਜਿਹੜੀ ਹੈ ਰਾਸ਼ੀ ਦਿੱਤੀ ਜਾਂਦੀ ਸੀ ਜੀਵਨ ਭਰ ਦੀ ਪੈਨਸ਼ਨ ਦੇ ਲਈ, ਭੱਤੇ ਦੇ ਰੂਪ ਦੇ ਵਿੱਚ ਪੈਸੇ ਦਿੱਤੇ ਜਾਂਦੇ ਸਨ। ਉਸੇ ਤੋਂ ਬਾਅਦ ਇਸ ਦਾ ਵਿਰੋਧ ਉੱਥੇ ਨੌਜਵਾਨਾਂ ਦੇ ਵੱਲੋਂ ਕੀਤਾ ਗਿਆ। ਸਰਕਾਰੀ ਅਧਿਕਾਰੀਆਂ ਨੂੰ ਮਿਲਣ ਵਾਲੀ ਸਾਰੀ ਜਿਹੜੀ ਰਕਮ ਹੈ, ਉਸ ਦੇ ਉੱਤੇ ਕਹਿ ਸਕਦੇ ਹਾਂ ਕੈਂਚੀ ਚਲਾ ਦਿੱਤੀ ਗਈ ਹੈ, ਕਿਉਂਕਿ ਇਸ ਦਾ ਵਿਰੋਧ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਮੌਜੂਦਾ ਸਾਂਸਦਾਂ ਦੀ ਗੱਡੀਆਂ ਦੇ ਲਈ ਬਿਆਲੀ ਲੱਖ ਡਾਲਰ ਦੀ ਰਾਸ਼ੀ ਜਿਹੜੀ ਖਰਚ ਕੀਤੀ ਗਈ ਸੀ ਹਾਲ ਹੀ ਦੇ ਵਿੱਚ, ਉਸੇ ਤੋਂ ਬਾਅਦ ਇਹ ਲਗਾਤਾਰ ਵਿਰੋਧ ਪ੍ਰਦਰਸ਼ਨ ਜਿਹੜਾ ਵਧਿਆ। ਇਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਇੱਕ ਵਰਗ ਨੇ ਅਜਿਹਾ ਵਿਰੋਧ ਸ਼ੁਰੂ ਕੀਤਾ। ਹੌਲੀ ਹੌਲੀ ਜਿਹੜੇ ਸਾਬਕਾ ਰਾਸ਼ਟਰਪਤੀ ਨੇ, ਸਾਬਕਾ ਪ੍ਰਧਾਨ ਮੰਤਰੀ, ਮੰਤਰੀ ਜਿਹੜੇ ਨੇ, ਸਾਬਕਾ ਜਿਹੜੇ ਸਾਂਸਦ, ਉਹਨਾਂ ਨੂੰ ਮਿਲਣ ਵਾਲੀ ਜ਼ਿੰਦਗੀ ਭਰ ਦੀ ਪੈਨਸ਼ਨ ਤੱਕ ਇਹ ਜਿਹੜਾ ਜਾ ਪਹੁੰਚਿਆ, ਕਿਉਂਕਿ ਹਰ ਸਾਲ ਲੱਖਾਂ ਡਾਲਰ ਸਰਕਾਰ ਇਸ ਦੇ ਉੱਤੇ ਖਰਚ ਕਰਦੀ ਸੀ। ਸਰਕਾਰੀ ਅਫਸਰਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਪੈਨਸ਼ਨ ਦਿੱਤੀ ਜਾਂਦੀ ਸੀ, ਤਾਂ ਉਸੇ ਤੋਂ ਬਾਅਦ ਜਿਹੜਾ ਉੱਥੇ ਨੌਜਵਾਨਾਂ ਦੇ ਵੱਲੋਂ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਸੋ ਨਾਲ ਤਸਵੀਰਾਂ ਦਿਖਾ ਰਹੇ ਆ ਕਿ ਸ਼੍ਰੀਲੰਕਾ, ਬੰਗਲਾਦੇਸ਼, ਨੇਪਾਲ ਤੋਂ ਹੁੰਦਾ ਹੋਇਆ ਕਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਜਿਹੜਾ ਪਹੁੰਚ ਰਿਹਾ ਹੈ। ਨੌਜਵਾਨਾਂ ਦੇ ਵੱਲੋਂ ਲਗਾਤਾਰ ਆਪਣੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਇਹ ਉਹੀ ਦੇਸ਼ ਨੇ ਜਿਨ੍ਹਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ, ਜਿਨ੍ਹਾਂ ਦੇ ਦੇਸ਼ਾਂ ਦੇ ਵਿੱਚ ਨੌਕਰੀਆਂ ਘੱਟ ਨੇ, ਜਿਨ੍ਹਾਂ ਦੇ ਵਿੱਚ ਬੇਰੋਜ਼ਗਾਰੀ ਜ਼ਿਆਦਾ ਹੈ। ਤੇ ਤਿਮੋਰ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਇੱਥੇ ਗਰੀਬ ਦੇਸ਼ ਇਸ ਨੂੰ ਦੱਸਿਆ ਜਾਂਦਾ ਹੈ, ਇੰਨੀ ਗਰੀਬੀ ਹੈ, ਨੌਜਵਾਨ ਜਿਹੜੇ ਨੇ ਉੱਥੇ ਨੌਕਰੀਆਂ ਦੇ ਲਈ ਭੁੱਖੇ ਮਰਦੇ ਨੇ, ਨੌਕਰੀਆਂ ਦੇ ਲਈ ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਲੇਕਿਨ ਜਦੋਂ ਸਾਬਕਾ ਮੰਤਰੀਆਂ, ਵਿਧਾਇਕਾਂ ਨੂੰ, ਪ੍ਰਧਾਨ ਮੰਤਰੀਆਂ ਨੂੰ, ਰਾਸ਼ਟਰਪਤੀਆਂ ਨੂੰ ਜਿਹੜੀ ਪੈਨਸ਼ਨ ਦਿੱਤੀ ਜਾਂਦੀ ਸੀ, ਉਸ ਨੂੰ ਲੈ ਕੇ ਉਹਨਾਂ ਨੇ ਵਿਰੋਧ ਕੀਤਾ ਕਿ ਇਹਨਾਂ ਤੇ ਤੁਸੀਂ ਲੱਖਾਂ ਡਾਲਰ ਖਰਚ ਕਰਦੇ ਹੋ, ਲੱਖਾਂ ਪੈਸਾ ਤੁਹਾਡੇ ਵੱਲੋਂ ਇਹਨਾਂ ਨੂੰ ਦਿੱਤਾ ਜਾਂਦਾ, ਲੇਕਿਨ ਜਿਹੜਾ ਦੇਸ਼ ਦਾ ਨੌਜਵਾਨ ਹੈ ਤੁਸੀਂ ਉਹਨੂੰ ਹੀ ਜਿਹੜਾ ਗਰੀਬ ਕਰਕੇ ਉਹਨੂੰ ਭੁੱਖਾ ਮਾਰਿਆ ਹੋਇਆ। ਜਿਸ ਤੋਂ ਬਾਅਦ ਉੱਥੇ ਨੌਜਵਾਨਾਂ ਦੇ ਵੱਲੋਂ ਅਜਿਹਾ ਪ੍ਰਦਰਸ਼ਨ ਕੀਤਾ ਗਿਆ, ਸੰਸਦ ਸਾਂਸਦਾਂ ਨੂੰ ਜੋ ਹੈ ਨੌਜਵਾਨਾਂ ਦੇ ਅੱਗੇ ਝੁਕਣਾ ਪਿਆ, ਇਸ ਕਾਨੂੰਨ ਨੂੰ ਜਿਹੜਾ ਰੱਦ ਕਰਨਾ ਪਿਆ, ਜਿਹੜੀ ਪੈਨਸ਼ਨਾਂ ਦਿੱਤੀਆਂ ਜਾਂਦੀਆਂ ਸਨ ਉਸ ਕਾਨੂੰਨ ਨੂੰ ਜਿਹੜਾ ਰੱਦ ਕੀਤਾ ਗਿਆ। ਸੋ ਤੁਸੀਂ ਵੇਖਿਆ ਕਿ ਕਿਵੇਂ ਵੱਖ-ਵੱਖ ਦੇਸ਼ਾਂ ਦੇ ਵਿੱਚ ਲਗਾਤਾਰ ਜੋ ਹੈ ਇਸੇ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਆਪਣੀ ਆਵਾਜ਼ ਜਿਹੜੀ ਬੁਲੰਦ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਲੋਕਾਂ ਦੇ ਉੱਤੇ ਗੁੱਸਾ ਜਿਹੜਾ ਲੋਕਾਂ ਦਾ ਜਦੋਂ ਸਰਕਾਰਾਂ ਦੇ ਉੱਤੇ ਨਿਕਲ ਰਿਹਾ ਹੈ, ਮੰਤਰੀਆਂ ਵਿਧਾਇਕਾਂ ਤੱਕ ਨੂੰ ਬਖਸ਼ਿਆ ਨਹੀਂ ਜਾ ਰਿਹਾ ਨੌਜਵਾਨਾਂ ਦੇ ਵੱਲੋਂ। ਤੇ ਹੁਣ ਇੱਕ ਹੋਰ ਦੇਸ਼ ਜਿਹੜਾ ਤਿਮੋਰ ਪੈਂਦਾ ਹੈ, ਉੱਥੇ ਜੋ ਹੈ ਵੱਡੀ ਗਿਣਤੀ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਨੌਜਵਾਨਾਂ ਦੇ ਵੱਲੋਂ ਜੋ ਹੈ ਪ੍ਰਦਰਸ਼ਨ ਕੀਤਾ ਗਿਆ। ਜਿਹੜੀਆਂ ਗੱਡੀਆਂ, ਲੱਖਾਂ ਦੀਆਂ ਗੱਡੀਆਂ ਜਿਹੜੀਆਂ ਨੇ ਹੁਣ ਮੌਜੂਦਾ ਜਿਹੜੇ ਮੰਤਰੀ ਵਿਧਾਇਕਾਂ ਨੂੰ ਦਿੱਤੀਆਂ ਗਈਆਂ ਸਨ ਅਫਸਰਾਂ ਨੂੰ, ਉਸ ਨੂੰ ਲੈ ਕੇ ਵਿਰੋਧ ਕੀਤਾ, ਉਹਨਾਂ ਦੀਆਂ ਗੱਡੀਆਂ ਤੱਕ ਫੂਕ ਕੇ ਜਿਹੜੀਆਂ ਰੱਖ ਦਿੱਤੀਆਂ। ਸੋ ਸਾਬਕਾ ਸੰਸਦ ਜਿਹੜੇ ਮੈਂਬਰ ਨੇ, ਸਰਕਾਰੀ ਅਫਸਰਾਂ ਨੂੰ ਜੋ ਹੈ ਜ਼ਿੰਦਗੀ ਭਰ ਦੇ ਲਈ ਪੈਨਸ਼ਨ ਦੇਣ ਦਾ ਨਿਯਮ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਬਣਾਇਆ ਗਿਆ ਸੀ, ਇਸ ਨਿਯਮ ਦੇ ਅਨੁਸਾਰ ਜਿਹੜਾ ਬਰਾਬਰ ਦੀ ਸਾਰਾ ਕੁਝ ਜਿਹੜਾ ਇਹਨਾਂ ਨੂੰ ਵਿਵਸਥਾ ਕੀਤੀ ਜਾਂਦੀ ਸੀ, ਲੇਕਿਨ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਇਸ ਨੂੰ ਰੱਦ ਜਿਹੜਾ ਕਰ ਦਿੱਤਾ ਗਿਆ।